ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਸੋਹਣੇ ਔਰਗੈਂਜ਼ਾ ਦੇ ਸੂਟ ਲੈ ਕੇ ਆਏ ਹਾਂ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆਈ ਆ। ਬਹੁਤ ਭੈਣਾਂ ਦੀ ਡਿਮਾਂਡ ਸੀ ਵੀ ਜਿਹੜੀ ਔਰਗੈਂਜ਼ਾ ਦੇ ਉੱਪਰ ਨਾ ਕਢਾਈ ਆ ਰਹੀ ਆ, ਕਢਾਈ ਹੋਈ ਹੋਈ ਆ, ਸਾਰਾ ਜਾਲ ਜਿਹਾ ਦਾ ਕੰਮ ਹੋਇਆ ਹੋਇਆ। ਇਹ ਜਾਰਜੱਟ ਦੇ ਉੱਪਰ ਵੀ ਆ ਰਹੀ ਆ ਤੇ ਆਪਣੇ ਕੋਲ ਜਿਹੜੇ ਅੱਜ ਸੂਟ ਆਏ ਨੇ ਔਰਗੈਂਜ਼ਾ ਦੇ ਉੱਪਰ ਆਈ ਆ। ਬਹੁਤ ਸੋਹਣੀ ਦੋ ਸੈੱਟ ਆਏ ਨੇ ਆਪਣੇ ਕੋਲ, ਇੱਕ ਛੇ ਸੂਟਾਂ ਛੇ ਕਲਰ ਆਏ ਨੇ ਇੱਕ ਡਿਜ਼ਾਈਨ ਦੇ ਵਿੱਚ, ਇੱਕ ਆਏ ਨੇ ਚਾਰ ਸੂਟ ਤੇ ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ। ਦੋਨਾਂ ਦੇ ਨਾਲ ਅਲੱਗ-ਅਲੱਗ ਦੁਪੱਟੇ ਨੇ। ਜਿਵੇਂ ਔਰਗੈਂਜ਼ਾ ਦੇ ਸੂਟਾਂ ਦੇ ਨਾਲ ਛੇ ਜਿਹੜੇ ਆਏ ਨੇ ਡਿਜ਼ਾਈਨ ਸੇਮ, ਇਹਨਾਂ ਦੇ ਨਾਲ ਛੇ ਔਰਗੈਂਜ਼ਾ ਦੇ ਮਤਲਬ ਕਿ ਦੁਪੱਟੇ ਲੱਗੇ ਆ ਹਨਾ। ਤੇ ਇੱਕ ਆ ਚਾਰ ਸੂਟਾਂ ਦਾ ਸੈੱਟ ਆਇਆ, ਬਹੁਤ ਸੋਹਣਾ। ਇਹਦਾ ਕੰਮ ਵੀ ਹੈਂਡ ਦਾ ਸਾਰਾ ਹੋਇਆ, ਇਹਦੇ ਉੱਪਰ ਜਿੰਨਾ ਵੀ ਕੰਮ ਤੁਹਾਨੂੰ ਮਿਲੂਗਾ ਸਾਰਾ ਹੈਂਡ ਦੇ ਨਾਲ ਮਿਲੂਗਾ। ਤੇ ਸਰਦਾਰੀ ਜੇ ਇੰਗਲਿਸ਼ ਜੇ ਕਲਰ ਆਏ ਨੇ ਇਹਦੇ ਵਿੱਚ, ਚਾਰੇ ਕਲਰ ਬਹੁਤ ਪਿਆਰੇ ਆਏ ਨੇ। ਡਿਜ਼ਾਈਨ ਕਰਵਾਉਂਗੇ ਨਾ ਸੂਟਾਂ ਨੂੰ ਤੇ ਬਹਿ ਜਾ ਬਹਿ ਜਾ ਕਰਨਗੇ, ਇੰਨੇ ਸੋਹਣੇ ਸੂਟ ਆ, ਜਾਣੀ ਕਿ ਪ੍ਰੋਪਰ ਜੇ ਕਹਿ ਦਈਏ ਸਰਦਾਰੀ ਲੁੱਕ ਦੇ ਆ, ਸਰਦਾਰੀ ਜੇ ਕਲਰ ਆਏ ਨੇ, ਨਾ ਜ਼ਿਆਦਾ ਡਾਰਕ ਨੇ ਨਾ ਹੀ ਜ਼ਿਆਦਾ ਮਿੱਠੇ ਜੇ ਡਲ ਜੇ ਨੇ, ਬਹੁਤ ਸੋਹਣੇ ਕਲਰ ਨੇ। ਨਾਲ ਜਿਹੜੇ ਨੇ ਦੁਪੱਟੇ ਵੀ ਆ ਨਾ ਚਨੂਨ ਦੇ ਲੱਗੇ ਆ, Pure chinun ਦਾ ਦੁਪੱਟਾ ਲੱਗਿਆ, ਬਹੁਤ ਸੋਹਣਾ ਬਹੁਤ ਪਿਆਰਾ। ਦੁਪੱਟੇ ਦੇ ਵਿੱਚ ਵੀ ਤੁਹਾਨੂੰ ਥੋੜਾ ਥੋੜਾ ਹੈਂਡ ਦਾ ਕੰਮ ਮਿਲੂਗਾ। ਬਹੁਤ ਸੋਹਣੇ ਪਿਆਰੇ ਜਿਹੀ ਲੁੱਕ ਦੇ ਚਾਰ ਪੀਸ ਆਏ ਨੇ ਤੇ ਛੇ ਪੀਸ ਆਏ ਨੇ ਆਪਣੇ ਕੋਲੇ ਔਰਗੈਂਜ਼ਾ ਦੇ ਦੁਪੱਟੇ ਨਾਲ ਹੀ, ਠੀਕ ਹੈ ਜੀ। ਰੇਟ ਸਾਰੇ ਸੂਟਾਂ ਦਾ ਸੇਮ ਹੀ ਰਹੂਗਾ, ਸੋ ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਡੇ ਕੋਲ ਰੋਜ਼ ਨਿਊ ਜੋ ਵੀ ਸਾਡੀਆਂ ਲੇਟੈਸਟ ਕਲੈਕਸ਼ਨਾਂ ਆ ਰਹੀਆਂ ਨੇ ਤੁਹਾਡੇ ਤੱਕ ਪਹੁੰਚਣਗੀਆਂ ਤੇ ਤੁਹਾਨੂੰ ਪਤਾ ਲੱਗੂਗਾ, ਕਿਉਂਕਿ ਅਸੀਂ ਹਰ ਰੇਂਜ ਲੈ ਕੇ ਆ ਰਹੇ ਹਾਂ। ਜਿਵੇਂ ਕਿ ਹੁਣ ਫੈਸਟੀਵਲ ਸੀਜ਼ਨ ਸਟਾਰਟ ਹੋ ਰਹੇ ਨੇ ਜੀ, ਤਾਂ ਉਸ ਦੇ ਅਕੋਰਡਿੰਗ ਬਹੁਤ ਸੋਹਣੀਆਂ ਹਨਾ ਮਤਲਬ ਕਿ ਕਨਸੈਪਟ ਆ ਰਹੇ ਨੇ। ਜਿਵੇਂ ਅੱਜ ਇਹ ਔਰਗੈਂਜ਼ਾ ਦਾ ਲੱਖੜੀਆਂ ਆ ਰਹੀਆਂ ਨੇ, ਜਿਹੜੀਆਂ ਭੈਣਾਂ ਨੇ ਵੀ ਬਾਏ ਕਰਨੇ ਨੇ ਜਾਂ ਕਿਸੇ ਨੇ ਵੀ ਸੰਧਾਰਿਆਂ ਦੇ ਵਿੱਚ ਵਧੀਆ ਆਪਦੀਆਂ ਭੈਣਾਂ ਨੂੰ ਸੋਹਣੇ ਸੂਟ ਦੇਣੇ ਨੇ ਹਨਾ, ਜਾਂ ਲੱਖੜੀਆਂ ਦਾ ਗਿਫਟ ਵੀ ਦੇਣਾ, ਜਾਂ ਇਹਦੇ ਵਿੱਚ ਕਲਰ ਚਾਰਟ ਵੀ ਇਦਾਂ ਦੇ ਆ ਵੀ ਹਰ ਏਜ ਦੇ ਲਈ ਤੁਹਾਨੂੰ ਮਿਲ ਜਾਣਗੇ। ਚਾਹੇ ਹਨਾ ਤੁਹਾਡੀ ਮਤਲਬ ਕਿ ਕਹਿ ਦੋ ਵੀ ਕਿਸੇ ਨੇ ਆਪਣੀ ਭੂਆ ਨੂੰ ਦੇਣੇ ਨੇ, ਥੋੜੇ ਜਿਹੇ ਓਲਡ ਏਜ ਦੇ ਵਿੱਚ ਨੇ, ਤਾਂ ਵੀ ਸਰਦਾਰੀ ਜਿਹੇ ਕਲਰ ਨੇ, ਜਾਣੀ ਕਿ ਹਰ ਏਜ ਦੇ ਵਿੱਚ ਤੁਸੀਂ ਇਹਨਾਂ ਕਲਰਾਂ ਨੂੰ ਪਾ ਸਕਦੇ ਹੋ, ਉਦਾਂ ਦੀ ਲੁੱਕ ਦੇ ਸੂਟ ਇਹ ਰੈਡੀ ਹੋ ਜਾਣਗੇ, ਠੀਕ ਹੈ ਜੀ। ਤਾਂ ਤੁਸੀਂ ਆਪਣਾ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ WhatsApp ਦਾ ਨੰਬਰ ਸਾਡਾ ਸਕਰੀਨ ਤੇ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਆਰਾਮ ਦੇ ਨਾਲ ਮੰਗਵਾ ਸਕਦੇ ਹੋ, ਠੀਕ ਹੈ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਆਨਲਾਈਨ ਪੇਮੈਂਟ ਕਰਨੀ ਪਊਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਲਓ ਜੀ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਪਹਿਲਾਂ ਮੈਂ ਤੁਹਾਨੂੰ ਆਹ ਵਾਲੇ ਪੀਸ ਹੀ ਦਿਖਾਉਣੀ ਆ ਜਿਹੜੇ ਚਨੂਨ ਦੁਪੱਟੇ ਨਾਲ ਆਇਆ ਸੈੱਟ। ਇਹ ਬਹੁਤ ਪਿਆਰਾ ਬਹੁਤ ਸੋਹਣਾ ਆਇਆ।
ਚਾਰ ਕਲਰ ਨੇ, ਟੌਪ ਦਾ ਬ੍ਰਾਂਡ ਆ, ਬਹੁਤ ਪਿਆਰਾ, ਬਹੁਤ ਸੋਹਣਾ ਤੇ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਸੂਟਾਂ ਦੇ ਉੱਪਰ। ਖੁੱਲਣਗੇ ਸਾਰੇ।
ਹੂੰ।
ਆ ਲਓ ਜੀ, ਇਸ ਤਰ੍ਹਾਂ ਰਹੂਗੀ ਇਹਦੀ ਸ਼ਰਟ ਦੀ ਜਿਹੜੀ ਲੁੱਕ ਰਹੂਗੀ ਨਾ, ਇਸੇ ਤਰ੍ਹਾਂ ਰਹੂਗੀ। ਇਹ ਹੈਗਾ ਇਹਦਾ ਸ਼ਰਟ ਦਾ ਪੀਸ। ਦੇਖੋ, ਸਾਰਾ ਸੀਕੁਐਂਸ ਦਾ ਕੰਮ ਹੋਇਆ ਹੋਇਆ, ਟੋਟਲੀ ਸਾਰਾ ਹੈਂਡ ਦਾ ਕੰਮ ਹੋਇਆ, ਕੋਈ ਵੀ ਉਧੜਨ ਦਿੜਨ ਵਾਲਾ ਕੰਮ ਨਹੀਂ ਹੈਗਾ ਵੀ ਉਧੜ ਜੂਗਾ, ਖਰਾਬ ਹੋ ਜੂਗਾ, ਇਦਾਂ ਦਾ ਕੁਝ ਨਹੀਂ ਹੈਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਹਨਾ ਸਾਰਾ ਕੰਮ ਹੋਇਆ ਹੋਇਆ। ਤੇ ਜਿਹੜੀ ਤੁਸੀਂ ਇਹ ਨੈਕ ਲਾਈਨ ਦੇਖ ਲਿਓ ਨਾ, ਜਿਹੜੀ ਆਹ ਨੈਕ ਲਾਈਨ ਆ, ਇਹਨੂੰ ਤੁਸੀਂ ਜਿੱਥੇ ਮਰਜ਼ੀ ਐਡਜਸਟੇਬਲ ਕਰ ਸਕਦੇ ਹੋ। ਥੋੜੀ ਜਿਹੀ ਨੀਚੇ ਲੈ ਕੇ ਜਾਣੀ ਆ, ਨੀਚੇ ਚਲੀ ਜਾਊਗੀ, ਉੱਪਰ ਲੈ ਕੇ ਜਾਣੀ, ਉੱਪਰ ਚਲੀ ਜਾਊਗੀ। ਬਹੁਤ ਪਿਆਰਾ, ਬਹੁਤ ਸੋਹਣਾ ਯਾਨੀ ਕਿ ਇਹ ਸੂਟ ਰੈਡੀ ਹੋਊਗਾ, ਠੀਕ ਹੈ ਜੀ। ਕੰਮ ਬਹੁਤ ਸੋਹਣਾ ਹੋਇਆ, ਕਲਰ ਇੰਨੇ ਸੋਹਣੇ ਆ, ਜਿਵੇਂ ਇਹ ਲਾਈਟ ਜਿਹਾ ਸਕਾਈ ਬਲੂ ਜਿਹਾ ਕਲਰ ਆ, ਮੀਡੀਅਮ ਜਿਹਾ ਇੰਗਲਿਸ਼ ਜਿਹਾ ਕਲਰ ਆ, ਉਹਦੇ ਨਾਲ ਇਹਦਾ ਕੰਬੀਨੇਸ਼ਨ ਬਣਾਇਆ ਹੋਇਆ। ਤੇ ਨਾਲ ਇਹਦੇ ਆ ਰਹੀ ਆ ਜੀ ਇਸ ਤਰ੍ਹਾਂ ਪੱਲੇ ਦੇ ਉੱਪਰ ਵੀ ਸੇਮ ਲੈਸ ਦਾ ਕੰਮ, ਉੱਤੇ ਸਾਰਾ ਹੈਂਡ ਦਾ ਕੰਮ, ਠੀਕ ਹੈ ਜੀ। ਬਹੁਤ ਪਿਆਰਾ ਪੀਸ ਆ, ਚਾਰ ਪੀਸ ਇਹ ਰੈਡੀ ਹੋਏ ਨੇ, ਚਾਰੇ ਪੀਸ ਬਹੁਤ ਸੋਹਣੇ ਨੇ। ਨਾਲ ਇਹਦੇ ਜਿਹੜੀ ਬਾਟਮ ਆਊਗੀ, ਉਹ ਆਊਗੀ ਪਿਓਰ,
ਸਿਲਕ ਦੇ ਆ।
ਆ ਲਓ ਜੀ, ਪਿਓਰ ਸਿਲਕ ਦੇ ਵਿੱਚ ਬਾਟਮ ਆ ਜੀ, ਬਹੁਤ ਪਿਆਰੀ, ਬਹੁਤ ਸੋਹਣੀ। ਇੱਕ ਤਾਂ ਆਪਣੀ ਜਿਹੜੀ ਆ ਰਹੀ ਸੀਗੀ ਸਿਲਕ, ਮਤਲਬ ਕਿ ਜਿਹੜੀ ਨਾਰਮਲ ਸਿਲਕ ਆ ਰਹੀ ਹੈ, ਜਿਵੇਂ ਕਿ ਉਹ ਬਹੁਤ ਭੈਣਾਂ ਦੀ ਕੰਪਲੇਨ ਹੈ ਚੜ੍ਹ, ਇਹ ਨਿਊ ਸਿਲਕ ਦਾ ਫੈਬਰਿਕ ਆਇਆ, ਕੋਈ ਇਹਦੀ ਕੰਪਲੇਨ ਨਹੀਂ, ਕੁਛ ਨਹੀਂ। ਜਦੋਂ ਇਹੀ ਚੀਜ਼ ਨਾ ਇਹਦੇ ਨੀਚੇ ਵੀ ਡਾਈ ਹੋ ਕੇ ਤੁਸੀਂ ਇਦਾਂ ਦਾ ਹੀ ਲਗਵਾਉਣਾ ਵਾ, ਟਾਪਟਾ ਵਗੈਰਾ ਜੋ ਵੀ ਤੁਸੀਂ ਸ਼ਰਟ ਦੇ ਨੀਚੇ ਡਾਈ ਹੋ ਕੇ ਲਗਵਾਓਗੇ, ਦੇਖੋ ਇਹਦੀ ਲੁੱਕ ਦੇਖੋ ਕਿੰਨੀ ਪਿਆਰੀ ਆ ਜਾਣੀ ਆ। ਬਹੁਤ ਸੋਹਣਾ ਸੂਟ ਇਹ ਰੈਡੀ ਹੋਣਾ। ਦੇਖਣ ਨੂੰ ਹੁਣ ਤੁਹਾਨੂੰ ਲੱਗਦਾ ਬਾਹਲੇ ਫਿੱਕੇ ਜਿਹੇ ਰੰਗ ਨਾ ਹੋਣ, ਬਟ ਜਦੋਂ ਇਹਦੇ ਨਾਲ ਡਾਈ ਹੋ ਕੇ ਸੇਮ ਟਾਪਟਾ ਇਹਦੇ ਨੀਚੇ ਲੱਗ ਗਿਆ ਤਾਂ ਬਹੁਤ ਸੋਹਣੀ ਲੁੱਕ ਦਊਗਾ, ਬਹੁਤ ਪਿਆਰਾ ਯਾਨੀ ਕਿ ਇਹਦੇ ਵਿੱਚ ਆਉਣਗੇ। ਤੇ ਜਿਹੜੀ ਇਹਦੇ ਵਿੱਚ ਹੈਗੀ ਹੋਈ ਆ ਬਾਕੀ ਸਕਾਈ ਬਲੂ ਤੇ ਬਾਕੀ ਜਿਹੜਾ ਇਹ ਸ਼ਾਈਨ ਕਰਦਾ ਬਹੁਤ ਸੋਹਣਾ ਸਾਰਾ, ਕਿਉਂਕਿ ਹੈਂਡ ਦਾ ਕੰਮ ਹੋਇਆ, ਟੋਟਲੀ ਹੈਂਡ ਦਾ। ਫਰੰਟ ਪੂਰਾ ਤੁਹਾਨੂੰ ਜਾਲ ਕੰਮ ਮਿਲ ਰਿਹਾ, ਬਹੁਤ ਪਿਆਰਾ ਸਰਦਾਰੀ ਜਿਹਾ ਕੰਮ ਆ, ਬਾਹਲਾ ਉਹ ਨਹੀਂ ਹੈਗਾ ਵੀ ਮੋਟਾ ਮੋਟਾ ਜਿਹਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਬਰੀਕੀ ਕੰਮ ਆ ਸਾਰਾ ਟੋਟਲੀ, ਠੀਕ ਹੈ ਜੀ। ਤੇ ਨਾਲ ਇਹਦੇ ਤੁਹਾਨੂੰ ਪਿਓਰ ਸਿਲਕ ਦੀ ਬਾਟਮ ਮਿਲ ਰਹੀ ਆ, ਬਹੁਤ ਪਿਆਰੀ, ਬਹੁਤ ਸੋਹਣੀ। ਫੈਬਰਿਕ ਬਹੁਤ ਜ਼ਿਆਦਾ ਫਾਈਨ ਆ, ਜਿਹੜੀ ਬਾਟਮ ਦਾ ਫੈਬਰਿਕ ਲੱਗਿਆ ਬਹੁਤ ਜ਼ਿਆਦਾ ਫਾਈਨ ਆ। ਤੇ ਸ਼ਰਟ ਹੈਗੀ ਵਿਸਕੋਸ ਔਰਗੈਂਜ਼ਾ ਦੀ, ਆ ਲਓ ਜੀ। ਤੇ ਨਾਲ ਤੁਹਾਨੂੰ ਮਿਲ ਰਿਹਾ ਚਨੂਨ ਦੇ ਦੁਪੱਟੇ। ਚਨੂਨ ਦਾ ਦੁਪੱਟਾ ਸੈਮੀ ਨਹੀਂ ਹੈਗਾ, ਫਰਸਟ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਸੈਮੀ ਦੁਪੱਟਾ ਨਹੀਂ ਮਿਲ ਰਿਹਾ, ਪਿਓਰ ਚਨੂਨ ਦਾ ਤੁਹਾਨੂੰ ਬਿਲਕੁਲ ਲਾਈਟ weight ਵਾਲਾ ਜਿਹੜਾ ਰਿੰਕਲ ਵਾਲਾ ਦੁਪੱਟਾ ਹੁੰਦਾ, ਪੰਦਰਾਂ ਸੌ ਦਾ ਨਾ ਭਾਰਤ ਦਾ ਆਉਂਦਾ ਹਨਾ, ਕਮਲ ਚਨੂਨ ਦਾ ਆਉਂਦਾ, ਉਹ ਵਾਲੇ ਇਹ ਦੁਪੱਟੇ ਲੱਗੇ ਹੋਏ ਨੇ, ਬਹੁਤ ਸੋਹਣੇ। ਤੇ ਦੁਪੱਟਿਆਂ ਦੀ ਤੁਸੀਂ ਲੰਬਾਈ ਚੌੜਾਈ ਤਾਂ ਚੈੱਕ ਕਰ ਲਓ, ਪ੍ਰੋਪਰ ਚਨੂਨ ਦਾ। ਤੇ ਬਾਕੀ ਇਹਦੇ ਵਿੱਚ ਜਿਹੜਾ ਕੰਮ ਹੋਇਆ ਉਹ ਵੀ ਤੁਸੀਂ ਦੇਖ ਲਓ ਨੇੜੇ ਤੋਂ।
ਸਾਰਾ ਇਹ ਫਲਾਵਰ ਬਣਿਆ ਹੈਂਡ ਦੇ ਨਾਲ, ਸਾਰਾ ਫਲਾਵਰ ਬਣ ਕੇ ਨਾ ਵਿੱਚ ਸੀਕੁਐਂਸ ਦਾ ਕੰਮ ਕੀਤਾ, ਧਾਗੇ ਦਾ ਕੰਮ ਹੋਇਆ ਦੁਪੱਟੇ ਦੇ ਵਿੱਚ ਕਿਤੇ ਕਿਤੇ ਫਲਾਵਰ ਦਾ, ਜਿਵੇਂ ਆਪਾਂ ਕਹਿ ਦਈਏ ਵੀ ਜੂਟ ਦਾ ਕੰਮ ਹੋਇਆ, ਉਦਾਂ ਦਾ ਇਹ ਕੰਮ ਆ। ਬਹੁਤ ਪਿਆਰਾ, ਬਹੁਤ ਸੋਹਣਾ। ਫੋਰ ਸਾਈਡ ਸਾਰੇ ਲੈਸ ਦਿੱਤੀ ਹੋਈ ਆ ਤੇ ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰ ਲਓ, ਕਿੰਨੀ ਸੋਹਣੀ, ਕਿੰਨੀ ਪਿਆਰੀ। ਦੁਪੱਟੇ ਨਾਲ ਹੀ ਅਸਲੀ ਸੂਟ ਦੀ ਲੁੱਕ ਆ ਜਿਹੜੀ ਉਹ ਕ੍ਰੀਏਟ ਹੋ ਰਹੀ ਆ। ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਇਹ ਹੋਊਗਾ ਜਦੋਂ ਰੈਡੀ ਹੋ ਕੇ ਪ੍ਰੋਪਰ ਜਦੋਂ ਤੁਸੀਂ ਪਾਉਂਗੇ ਜੀ। ਬਹੁਤ ਸੋਹਣੇ ਇਹ ਚਾਰ ਪੀਸ ਆਏ ਨੇ, ਫਟਾਫਟ ਪਿਕ ਕਰਨੇ ਨੇ। ਅਸੀਂ ਇਹਦੇ ਤਿੰਨ ਚਾਰ ਸੈੱਟਾਂ ਦਾ ਆਰਡਰ ਸੀਗਾ ਵੀ ਜੇ ਹੋਰ ਹੈਗੇ ਹੋਰ ਦੇ ਦਿਓ, ਪਰ ਮਿਲੇ ਨਹੀਂ ਹੈਗੇ, ਸਿਰਫ ਇੱਕੋ ਹੀ ਸੈੱਟ ਸਾਨੂੰ ਇਹ ਮਿਲਿਆ ਵਾ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਚਾਹੀਦਾ ਹੋਇਆ, ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ, ਕਿਉਂਕਿ ਇਹ ਚਾਰ ਭੈਣਾਂ ਤੱਕ ਹੀ ਪਹੁੰਚ ਸਕਦਾ। ਰਿਪੀਟ ਉਹਨਾਂ ਨੇ ਕਿਹਾ ਜ਼ਰੂਰ ਆ ਮੰਗਵਾ ਦਾਂਗੇ, ਪਰ ਹਜੇ ਤੱਕ ਕੋਈ ਵੀ ਉਮੀਦ ਨਹੀਂ ਹੈਗੀ ਜੀ ਵੀ ਉਹ ਮੰਗਵਾਉਣਗੇ, ਕਿਉਂਕਿ ਅਸੀਂ ਉਸੇ ਟਾਈਮ ਹੀ ਇਹਦੇ ਤਿੰਨ ਚਾਰ ਸੈੱਟ ਲਿਖਾਤੇ ਸੀ। ਚੀਜ਼ ਬਹੁਤ ਸੋਹਣੀ, ਬਹੁਤ ਪਿਆਰੀ ਆਈ ਆ। ਨੰਬਰ ਹੈਗਾ ਜੀ ਇਹ ਇੱਕ। ਸੈਕਿੰਡ ਨੰਬਰ ਜਿਹੜਾ ਸੂਟ ਆ, ਉਹਦਾ ਕਲਰ ਕੰਟਰਾਸਟ ਰਹੂਗਾ, ਹੈਗਾ ਇਹ ਥੋੜਾ ਜਿਹਾ ਲੈਮਨ ਟੋਨ ਦੇ ਉੱਪਰ, ਜਿਵੇਂ ਸਕਾਈ ਬਲੂ ਦੇ ਨਾਲ ਆ, ਇਹਦਾ ਲੈਮਨ ਟੋਨ ਦੇ ਨਾਲ ਆ। ਆ ਲਓ, ਇਹ ਲੈਮਨ ਟੋਨ ਦੇ ਨਾਲ ਰਹੂਗਾ। ਇਸ ਤਰ੍ਹਾਂ ਇਹਦਾ ਗਲਾ ਰਹੂਗਾ ਜੀ। ਮੈਂ ਟੇਢਾ ਖੋਲਿਆ ਵਾ ਸੂਟ ਨੂੰ, ਇਦਾਂ ਇਹਦਾ ਗਲਾ ਵਾ। ਗਲੇ ਦੇ ਉੱਤੇ ਇਹ ਪੱਟੀ ਨੂੰ ਤੁਸੀਂ ਐਡਜਸਟੇਬਲ ਕਰ ਸਕਦੇ ਹੋ, ਇਹਦੇ ਉੱਤੇ ਸਾਰਾ ਹੈਂਡ ਦਾ ਕੰਮ ਹੋਇਆ, ਠੀਕ ਹੈ। ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ, ਉਤਰਵਾ ਵੀ ਸਕਦੇ ਹੋ। ਫਿਰ ਪੱਲੇ ਦੇ ਉੱਤੇ ਸੇਮ ਸਾਰੇ ਪੈਚ ਦਾ ਕੰਮ ਹੋ ਕੇ ਪੈਚ ਲੱਗਿਆ ਹੋਇਆ, ਤੇ ਇਹਨੂੰ ਪੈਚ ਨੂੰ ਵੀ ਇਹ ਤੁਸੀਂ ਐਡਜਸਟੇਬਲ ਕਰ ਸਕਦੇ ਹੋ, ਠੀਕ ਹੈ, ਕਿਉਂਕਿ ਇਹ ਅਲੱਗ ਤੋਂ ਉੱਪਰ ਲੱਗਿਆ ਹੋਇਆ ਵਾ, ਵਿੱਚ ਨਹੀਂ ਫਿਕਸ ਕੀਤਾ ਹੋਇਆ, ਠੀਕ ਹੈ ਜੀ। ਤੇ ਨਾਲ ਇਹਦੇ ਜਿਹੜੀ ਬਾਟਮ ਆ ਰਹੀ ਆ, ਬਾਟਮ ਆ ਰਹੀ ਆ ਲੈਮਨ ਸ਼ੇਡ ਦੀ। ਇਹ ਦੇਖੋ, ਗੋਲਡਨ ਲੈਮਨ ਸ਼ੇਡ ਆ ਇਹ, ਪੀਲਾ ਜਿਹਾ ਨਹੀਂ ਹੈਗਾ, ਜਾਣੀ ਕਿ ਯੈਲੋ ਨਹੀਂ ਕਹਿ ਸਕਦੇ ਇਹਨੂੰ, ਗੋਲਡਨ ਕਹਿ ਸਕਦੇ ਹੋ ਕਲਰ ਨੂੰ, ਗੋਲਡਨ ਲੈਮਨ ਜਿਹਾ, ਜਿਹੜਾ ਯੈਲੋ ਗੋਲਡਨ ਜਿਹਾ ਹੁੰਦਾ, ਉਦਾਂ ਦਾ ਕਲਰ ਆ। ਬਹੁਤ ਪਿਆਰਾ ਬਾਟਮ ਦਾ ਕਲਰ ਵੀ ਆ ਤੇ ਬਹੁਤ ਸੋਹਣਾ ਸੂਟ ਆ। ਬਹੁਤ ਪਿਆਰੇ ਸੂਟ ਨੇ, ਬਹੁਤ ਹੀ ਸੋਹਣੇ ਜੇ। ਤੇ ਨਾਲ ਇਹਨਾਂ ਦੇ ਆ ਰਿਹਾ ਜੀ ਦੁਪੱਟਾ, ਆ ਲਓ। ਇਹੀ ਪੀਸ ਜਦੋਂ ਹੈਂਗਰਾਂ ਤੇ ਲਾ ਕੇ ਜਸਟ ਆਪਾਂ ਅਸੀਂ ਦਿਖਾ ਦਈਏ ਕਿ ਇੰਨੇ ਦਾ ਇੰਨੇ ਦਾ ਹਨਾ, ਤਾਂ ਉਹ ਕੋਈ ਨਹੀਂ, ਬਟ ਮੈਂ ਤੁਹਾਨੂੰ ਸਾਰੀ ਚੀਜ਼ ਦੀ ਡਿਟੇਲ ਦਿੰਦੀ ਹੁੰਦੀ ਆ, ਫੈਬਰਿਕ ਦੀ ਵੀ, ਬ੍ਰਾਂਡ ਦੀ ਵੀ, ਪੂਰਾ ਕਿਹੜੀ ਬ੍ਰਾਂਡ ਦਾ, ਟੌਪ ਦਾ ਬ੍ਰਾਂਡ ਦੇ ਸੂਟ ਨੇ ਇਹ। ਫੈਬਰਿਕ ਵਾਲੀਆਂ ਪੂਰੇ ਫਾਈਨ ਨੇ, ਇੱਕ ਪਰਸੈਂਟ ਵੀ ਕੋਈ ਫੈਬਰਿਕ ਦੇ ਕੰਨੀਓਂ ਕਮੀ ਨਹੀਂ ਹੈਗੀ ਸੂਟਾਂ 'ਚ। ਪ੍ਰਾਈਸ ਸਿਰਫ ਪੈਂਤੀ ਪੈਂਤੀ ਸੌ ਨੂੰ ਇਹ ਸੂਟ ਆਰਾਮ ਦੇ ਨਾਲ ਮਾਰਕੀਟਾਂ ਦੇ ਵਿੱਚ ਸੇਲ ਹੋ ਰਹੇ ਨੇ, ਜਸਟ ਪ੍ਰਿੰਟਿੰਗ ਦੇ ਪ੍ਰਿੰਟਿੰਗ ਦੀ ਬਦੌਲਤ ਤੇ ਇਹਨਾਂ ਦੇ ਡਿਜ਼ਾਈਨਾਂ ਦੀ ਬਦੌਲਤ। ਬਟ ਅਸੀਂ ਸਿਰਫ ਪੱਚੀ ਸੌ ਦੇ ਵਿੱਚ ਇਹ ਸੂਟ ਲੈ ਕੇ ਆਏ ਆ। ਪੱਚੀ ਸੌ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਣਾ, ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਚੋਂ ਚੱਕ ਸਕਦੇ ਹੋ। ਪੰਜਾਹ ਰੁਪਏ ਦੇ ਕੋਰੀਅਰ ਚਾਰजेस ਨੇ। ਜਿਹੜੀਆਂ ਭੈਣਾਂ ਨੇ ਇੱਥੋਂ ਆ ਕੇ ਲੈਣਾ ਤਾਂ ਤੁਸੀਂ ਆਪਣਾ ਪੱਚੀ ਸੌ ਦੇ ਵਿੱਚ ਚੱਕ ਸਕਦੇ ਹੋ। ਜਿਹੜੀਆਂ ਭੈਣਾਂ ਆਨਲਾਈਨ ਪੇਮੈਂਟ ਕਰਨਗੀਆਂ ਤਾਂ ਤੁਸੀਂ ਪੱਚੀ ਸੌ ਪੰਜਾਹ ਰੁਪਏ ਆਨਲਾਈਨ ਪੇਮੈਂਟ ਕਰਨੀ ਆ। ਦੁਪੱਟੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ।
ਆ ਲਓ ਜੀ, ਨੈਕਸਟ ਵਾਲਾ ਕਲਰ ਕੰਬੀਨੇਸ਼ਨ ਦੇਖ ਲਓ, ਇਹ ਵੀ ਬਹੁਤ ਪਿਆਰਾ ਵਾ। ਲਓ, ਇਦਾਂ ਹੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹਦਾ ਕਲਰ। ਇਹ ਵੀ ਬਹੁਤ ਪਿਆਰਾ ਕਲਰ ਆ, ਬਹੁਤ ਹੀ ਸੋਹਣਾ ਸੀਕੁਐਂਸ ਦਾ ਸਾਰਾ ਕੰਮ ਹੋਇਆ ਹੋਇਆ। ਤੇ ਨਾਲ ਇਹਦੇ ਜਿਹੜੀ ਬਾਟਮ ਆਊਗੀ ਜੀ,
ਇੱਧਰ ਵੇਖੋ,
ਖੋਲਣਾ ਹੀ ਪੈਣਾ,
ਇੱਥੋਂ ਦਿਖਾ ਦੇ।
ਪਿੰਕ ਕਲਰ ਦੀ ਬਾਟਮ ਆ। ਪਿੰਕ ਕਲਰ ਦੇ ਨਾਲ ਇਹਦਾ ਕਲਰ ਕੰਟਰਾਸਟ ਆ, ਪਿੰਕ ਕਲਰ ਆ ਇਹਦਾ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਤੇ ਜਿਹੜਾ ਵੀ ਕਲਰ ਤੁਹਾਨੂੰ ਚਾਰ ਕਲਰ ਅਸੀਂ ਇਹਦੇ ਵਿੱਚ ਦਿਖਾ ਰਹੇ ਆ, ਇਹ ਤੀਸਰਾ ਕਲਰ ਆ ਜਿਹੜਾ ਮੈਂ ਸ਼ੋਅ ਕਰ ਰਹੀ ਆ। ਇਹ ਵੀ ਕਲਰ ਬਹੁਤ ਪਿਆਰਾ ਵਾ, ਇਹਦੇ ਨਾਲ ਵੀ ਸੇਮ ਦੁਪੱਟਾ ਆ ਰਿਹਾ ਵਾ। ਆ ਲਓ ਜੀ, ਨਾਲ ਸੇਮ ਦੁਪੱਟਾ। ਜਿਹੜੀਆਂ ਭੈਣਾਂ ਨੇ ਸਟਿਚਿੰਗ ਵਗੈਰਾ ਕਰਵਾਉਣੀ ਆ, ਸਟਿਚਿੰਗ ਕਰਵਾ ਲਓ, ਨਾਲ ਇਹਦੇ ਫਿਨਿਸ਼ਿੰਗ ਪੱਟੀਆਂ ਐਡ ਕਰਵਾਉਣੀਆਂ, ਤੁਸੀਂ ਫਿਨਿਸ਼ਿੰਗ ਪੱਟੀ ਵੀ ਦੁਪੱਟੇ ਤੇ ਐਡ ਕਰਾ ਸਕਦੇ ਹੋ। ਇਹੀ ਸੂਟ ਤੁਹਾਡੇ ਕਹਿਣ ਦੇ ਕਹੋਗੇ ਮੇਨ ਆ, ਜਿਵੇਂ ਤੁਸੀਂ ਸਟਿਚ ਕਰਵਾ ਕੇ ਜਦੋਂ ਰੈਡੀ ਹੋਣੇ ਆ ਨਾ ਸੂਟ, ਮੇਨ ਉਦੋਂ ਇਹਨਾਂ ਦੀ ਲੁੱਕ ਆਉਣੀ ਆ। ਤੇ ਬਾਕੀ ਸ਼ਾਇਦ ਵੀਡੀਓ ਦੇ ਵਿੱਚ ਤੁਹਾਨੂੰ ਇੰਨੀ ਚੀਜ਼ ਇਹਦੀ ਨਾ, ਪਰ ਚੀਜ਼ ਬਹੁਤ ਪਿਆਰੀ ਆ, ਬਹੁਤ ਸੋਹਣੀ ਆਈ ਆ। ਜੇ ਕੋਈ ਚੀਜ਼ ਦੇ ਵਿੱਚ ਦਮ ਹੈਗਾ ਤਾਂ ਹੀ ਅਸੀਂ ਇੰਨਾ ਜ਼ੋਰ ਦਿੰਨੇ ਆ। ਬਾਕੀ ਦੁਪੱਟੇ ਦਾ ਤੁਸੀਂ ਚੈੱਕ ਕਰ ਹੀ ਲਓ, ਦੁਪੱਟੇ ਤਾਂ ਹੈ ਹੀ ਬਹੁਤ ਪਿਆਰੇ ਆ। ਬਿਲਕੁਲ ਹੀ ਲਾਈਟ weight ਦੁਪੱਟਾ, ਸਿਰ ਤੇ ਰੁਕਣ ਵਾਲਾ, Pure chinun ਆ, Pure chinun ਦਾ ਦੁਪੱਟਾ ਲੱਗਿਆ ਹੋਇਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਇਹਦਾ ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹਦਾ ਫੋਰਥ ਕਲਰ ਆ ਰਿਹਾ ਜੀ, ਪੀਚ ਸ਼ੇਡ ਦੇ ਨਾਲ ਕਲਰ ਕੰਟਰਾਸਟ ਆ, ਪੀਚ ਦੇ ਨਾਲ, ਬਹੁਤ ਪਿਆਰਾ, ਬਹੁਤ ਸੋਹਣਾ ਫੋਰਥ ਕਲਰ ਆ ਇਹਦਾ। ਆ ਦੇਖੋ, ਇਹ ਹੈਗਾ ਇਹਦਾ ਫੋਰਥ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਸੇਮ ਲੁੱਕ ਦੇ ਵਿੱਚ ਆ, ਸੇਮ ਸਾਰਾ ਇਹਦਾ ਰਹੂਗਾ ਜੀ, ਡਿਟੋ ਪੀਸ ਨੇ। ਕੰਮ ਜਿਹੜਾ ਹੋਇਆ ਨਾ, ਜਿਹੜਾ ਸਾਰਾ ਕੰਮ ਹੈਂਡ ਦਾ ਹੋਇਆ, ਟੋਟਲੀ ਹੈਂਡ ਦਾ ਕੰਮ ਆ। ਬਹੁਤ ਪਿਆਰਾ ਸਰਦਾਰੀ ਜਿਹਾ, ਬਿਲਕੁਲ ਭੜਕੀਲਾ ਜਿਹਾ ਕੰਮ ਨਹੀਂ, ਸਿੰਪਲ ਸੋਬਰ। ਜਿਹੜੀਆਂ ਭੈਣਾਂ ਭਾਲਦੀਆਂ ਨੇ ਨਾ ਵੀ ਸਿੰਪਲ ਹੋਵੇ, ਸੋਬਰ ਹੋਵੇ, ਕੋਈ ਵੀ ਚੀਜ਼, ਸੇਮ ਡਿਜ਼ਾਈਨ ਆ ਸਾਰੇ ਸੂਟਾਂ ਦਾ, ਸੇਮ ਡਿਜ਼ਾਈਨ ਆ, ਸੇਮ ਸਾਰਿਆਂ ਤੇ ਪੈਚ ਮਿਲ ਰਿਹਾ, ਸੇਮ ਗਲੇ ਦੇ ਉੱਪਰ ਪੈਚ ਮਿਲ ਰਿਹਾ, ਪਲੇਨ ਬਾਟਮ ਮਿਲ ਰਹੀ ਆ ਨਾਲ ਪੀਚ ਕਲਰ ਦੀ, ਇਹਦੀ ਪਿਓਰ ਸਿਲਕ ਦੀ ਆਊਗੀ ਬਾਟਮ, ਬਹੁਤ ਪਿਆਰੀ, ਬਹੁਤ ਸੋਹਣੀ। ਤੇ ਨਾਲ ਇਹਦਾ ਵੀ ਦੁਪੱਟਾ ਬਹੁਤ ਪਿਆਰਾ ਵਾ ਜੀ। ਆ ਲਓ ਜੀ, Pure chinun ਦਾ ਹੀ ਇਹਦਾ ਦੁਪੱਟਾ, ਪੀਚ ਕਲਰ ਦੇ ਨਾਲ ਕੰਟਰਾਸਟ ਆ, ਪੀਚ ਹੀ ਇਹਦੇ ਉੱਤੇ ਫਿਨਿਸ਼ਿੰਗ ਪੱਟੀਆਂ ਤੁਸੀਂ ਐਡ ਔਨ ਕਰੋ ਨਾਲ ਦੁਪੱਟੇ ਦੇ। ਬਹੁਤ ਸੋਹਣੀ ਜਿੱਦਾਂ ਦੀ ਬਾਟਮ ਆ, ਉਹਦੇ ਨਾਲ ਦੀਆਂ ਸੇਮ ਫਿਨਿਸ਼ਿੰਗ ਪੱਟੀਆਂ ਐਡ ਹੋਣਗੀਆਂ। ਬਹੁਤ ਸੋਹਣੀ ਲੁੱਕ ਦੇਣਗੇ ਸੂਟ, ਬਹੁਤ ਪ੍ਰੀਮੀਅਮ ਨੇ ਤੇ ਆਰਾਮ ਦੇ ਨਾਲ ਮਾਰਕੀਟ 'ਚ ਦੁਬਾਰਾ ਰਿਪੀਟ ਕਰ ਰਹੀ ਹਾਂ ਕਿ ਪੈਂਤੀ ਸੌ ਤੋਂ ਘੱਟ ਇਹ ਵਾਲੇ ਸੂਟ ਤੁਹਾਨੂੰ ਮਿਲਣੇ ਨਹੀਂ ਹੈਗੇ। ਜਿੱਥੇ ਤੱਕ ਮਰਜ਼ੀ ਤੁਸੀਂ ਇਹਨਾਂ ਨੂੰ ਟਰਾਈ ਕਰਕੇ ਉਸ ਤੋਂ ਬਾਅਦ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਪਰ ਪੀਸ ਇੰਨਾ ਗਾ ਵੀ ਸਾਡੇ ਕੋਲ ਚਾਰ ਹੀ ਮਿਲੇ ਨੇ, ਇੱਕੀ ਸੈੱਟ ਸਾਨੂੰ ਇਹ ਵਾਲੇ ਪੀਸਾਂ ਦਾ ਮਿਲਿਆ ਵਾ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਲਓ, ਨੈਕਸਟ ਜਿਹੜਾ ਸਾਡਾ ਇਹ ਵੀ ਬਹੁਤ ਪਿਆਰਾ ਪੀਸ ਆ, ਜਾਣੀ ਕਿ ਇਹਦੇ ਉੱਤੇ ਜਿਹੜਾ ਕੰਮ ਹੈ ਥੋੜਾ ਜਿਹਾ ਸੀ, ਜਿਵੇਂ ਇਹ ਤੇ ਬਿਲਕੁਲ ਪਾਰਟੀ ਵੀਅਰ ਲੁੱਕ ਦਾ ਸਾਰਾ ਕੰਮ ਮਿਲਿਆ ਹੋਇਆ ਤੁਹਾਨੂੰ, ਬਟ ਇਹਦੇ ਉੱਤੇ ਸੀਕੁਐਂਸ ਦਾ ਕੰਮ ਨਹੀਂ ਮਿਲੂਗਾ। ਸੀਕੁਐਂਸ ਦਾ ਨਹੀਂ, ਜਸਟ ਇਹਦੇ ਉੱਤੇ ਆਰੀ ਦਾ ਕੰਮ ਤੁਹਾਨੂੰ ਮਿਲ ਰਿਹਾ। ਬਹੁਤ ਪਿਆਰਾ, ਇਹ ਵੀ ਬਹੁਤ ਸੋਹਣਾ ਸਿੰਪਲ ਸੋਬਰ ਨੇ ਪੀਸ। ਇਹਨਾਂ ਵਿੱਚ ਥੋੜੇ ਤੁਹਾਨੂੰ ਡਾਰਕ ਕਲਰ ਵੀ ਮਿਲ ਜਾਣਗੇ ਜੀ। ਆ ਲਓ, ਇਦਾਂ ਰਹੂਗਾ ਇਹ ਵਾਲਾ ਪੀਸ। ਸਾਰੇ ਜਾਲ ਦਾ ਕੰਮ ਮਿਲ ਰਿਹਾ, ਬਹੁਤ ਪਿਆਰੀ ਸਾਰੀ ਕਢਾਈ ਹੋਈ ਹੋਈ ਆ। ਫਰੰਟ ਇਹਦਾ ਵੀ ਪੂਰਾ ਫੁੱਲ ਹੈਵੀ ਜਾਲ ਕੰਮ ਮਿਲੂਗਾ, ਬਹੁਤ ਪਿਆਰਾ ਜਿਹਾ। ਤੇ ਨਾਲ ਇਹ ਹੈਗਾ ਵੀ ਕਲਰ ਵੀ ਬਹੁਤ ਪਿਆਰਾ ਵਾ ਤੇ ਚੈਰੀ ਜਿਹਾ ਸ਼ੇਡ ਆ, ਚੈਰੀ ਹੋਈ ਇਹਦੀ ਬਾਟਮ ਰਹੂਗੀ, ਚੈਰੀ ਇਹਦੀ ਬਾਟਮ ਰਹੂਗੀ। ਬਹੁਤ ਪਿਆਰੀ ਵਿਸਕੋਸ ਮਸਲੀਨ ਦੇ ਵਿੱਚ ਬਾਟਮ ਆ ਤੇ ਔਰਗੈਂਜ਼ਾ ਦਾ ਇਹਦੀ ਸ਼ਰਟ ਦਾ ਬੇਸ ਆ। ਠੀਕ ਹੈ ਜੀ, ਔਰਗੈਂਜ਼ਾ ਇਹਦੀ ਸ਼ਰਟ ਦਾ ਬੇਸ ਆ ਤੇ ਨਾਲ ਇਹਦੀ ਔਰਗੈਂਜ਼ਾ ਦਾ ਹੀ ਦੁਪੱਟਾ ਵਾ। ਆ ਲਓ ਜੀ, ਦੁਪੱਟਾ ਵੀ ਇਹਦਾ ਔਰਗੈਂਜ਼ਾ ਦਾ ਵਾ, ਬਹੁਤ ਪਿਆਰਾ, ਬਹੁਤ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ। ਸੋ ਜਿਹੜੀਆਂ ਭੈਣਾਂ ਨੂੰ ਇਹ ਵੀ ਪ੍ਰੋਪਰ ਜਦੋਂ ਰੈਡੀ ਹੋਇਆ ਸੂਟ ਉਦੋਂ ਤੁਹਾਨੂੰ ਯਾਨੀ ਕਿ ਇਹਦੀ ਲੁੱਕ ਦਾ ਅਸਲੀ ਲੁੱਕ ਆਉਣੀ ਆ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਨੈਕਸਟ ਕਲਰ ਇਹਦੇ ਵਿੱਚ ਆਊਗਾ ਜੀ ਗ੍ਰੇ ਕੇ ਸ਼ੇਡ, ਸ਼ੇਡ ਇਹਦੇ ਵੀ ਬਹੁਤ ਪਿਆਰੇ, ਬਹੁਤ ਸੋਹਣੇ ਆਏ ਨੇ। ਆ ਲਓ ਜੀ, ਗ੍ਰੇ ਕਲਰ ਆ, ਨਾਲ ਇਹਦੇ ਸੇਮ ਆਊਗੀ ਗ੍ਰੇ ਬਾਟਮ ਤੇ ਨਾਲ ਆਊਗਾ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ। ਗ੍ਰੇ ਬਾਟਮ ਆ, ਬਹੁਤ ਸੋਹਣਾ ਗ੍ਰੇ ਜਿਹਾ ਕਲਰ ਆ ਇਹ। ਤੇ ਨੰਬਰ ਰਹੂਗਾ ਜੀ ਇਹਦਾ ਛੇ, ਛੇ ਨੰਬਰ ਇਹ ਸੂਟ ਰਹੂਗਾ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ, ਰਿਪੀਟ ਕਰ ਰਹੀ ਹਾਂ ਬਾਰ-ਬਾਰ। ਸੋ ਜਿਹੜਾ ਵੀ ਕਲਰ ਕੰਬੀਨੇਸ਼ਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ। ਆ ਲਓ ਜੀ, ਨੈਕਸਟ ਵਾਲਾ ਜਿਹੜਾ ਹੈਗਾ ਜੀ, ਇਹ ਹੈਗਾ ਪਰਪਲ ਟੋਨ ਦੇ ਉੱਪਰ। ਪਰਪਲ ਟੋਨ ਰਹੂਗੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਨਾਲ ਇਹਦੇ ਪਰਪਲ ਹੀ ਆਊਗੀ ਜੀ ਬਾਟਮ ਇਹਦੀ। ਆ ਲਓ, ਇਦਾਂ ਰਹੂਗੀ ਇਹਦੀ ਪਲੇਨ ਬਾਟਮ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਜਿਹੜੇ ਡਿਜ਼ਾਈਨ ਤੁਹਾਨੂੰ ਪਸੰਦ ਆਉਂਦੇ ਆ, ਤੁਸੀਂ ਉਹ ਪਿਕ ਕਰੋ ਜੀ। ਨੰਬਰ ਰਹੂਗਾ ਸੱਤ, ਸੱਤ ਨੰਬਰ ਇਹ ਸੂਟ ਰਹੂਗਾ।
ਨੈਕਸਟ ਇਹਦੇ ਵਿੱਚ ਮਿਲ ਰਿਹਾ ਜੀ ਤੁਹਾਨੂੰ orange shade, ਮਿੱਠਾ ਜਿਹੜਾ ਰਸਟ ਐਂਡ orange the combination ਹੋ ਜਾਂਦਾ ਕਲਰ, ਉਹ ਵਾਲਾ ਕਲਰ ਆ। ਇਹ ਵੀ ਕਲਰ ਸਾਰਿਆਂ ਦੀ ਬਹੁਤ ਸੋਹਣੇ ਆ। ਇਹ ਵਾਲੇ ਸੈੱਟ ਦੇ ਵੀ ਕਲਰ ਬਹੁਤ ਸੋਹਣੇ ਆਏ ਨੇ। ਨੀਚੇ ਵਾਲਾ ਸੈੱਟ ਤਾਂ ਹੈ ਹੀ ਬਹੁਤ ਹੀ ਜ਼ਿਆਦਾ ਬਹੁਤ ਸੋਹਣਾ, ਬਹੁਤ ਪਿਆਰਾ ਸੈੱਟ ਆਇਆ ਉਹ। ਆ ਲਓ ਜੀ, ਰਸਟ ਕਲਰ ਆ, ਬਹੁਤ ਵਿਸਕੋਸ ਮਸਲੀਨ ਦੀ ਬਹੁਤ ਹੀ ਪਿਆਰੀ ਜੀ ਬਾਟਮ ਲੱਗੀ ਆ। ਵਿਸਕੋਸ ਔਰਗਨ ਬਿਲਕੁਲ ਹੀ ਨਾ ਇਹ ਸੌਫਟ ਆ। ਔਰਗੈਂਜ਼ਾ ਜਿਹੜੀ ਪਿਓਰ ਹੁੰਦੀ ਆ, ਬਹੁਤ ਭੈਣਾਂ ਔਰਗੈਂਜ਼ਾ ਦਾ ਨਾਂ ਸੁਣ ਕੇ ਇਹ ਸੋਚਦੇ ਖੜਮਾ ਖੜਮਾ ਜਿਹਾ ਗਰਮੀਆਂ ਜਿਹੜਾ ਹੁਣ ਮੌਸਮ ਚੱਲ ਰਿਹਾ, ਇਹਦੇ ਵਿੱਚ ਜਾਂ ਤਾਂ ਇੱਕ ਜਾਰਜਟ ਹੋਈ ਜਾਂ ਇੱਕ ਔਰਗੈਂਜ਼ਾ। ਇਹ ਪਾਰਟੀ ਵੀਅਰ ਲੁੱਕ ਦੇ ਸੂਟ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ, ਠੀਕ ਹੈ ਜੀ। ਇੰਨੀ ਜ਼ਿਆਦਾ ਸੌਫਟਨੈਸ ਆ, ਤੁਸੀਂ ਦੇਖ ਕੇ ਫੀਲ ਕਰੋਗੇ ਨਾ, ਤੁਹਾਨੂੰ ਲੱਗਣਾ ਹੀ ਨਹੀਂ ਵੀ ਇਹ ਔਰਗੈਂਜ਼ਾ ਵਾ, ਕਿਉਂਕਿ ਬ੍ਰਾਂਡ ਦੀਆਂ ਕਲੈਕਸ਼ਨਾਂ ਨੇ ਬਹੁਤ ਪਿਆਰੀਆਂ ਨੇ। ਵਿਸਕੋਸ ਦੀ ਕੁਆਲਿਟੀ ਲੱਗੀ ਆ, ਕੋਈ ਸੈਮੀ ਦੀ ਕੁਆਲਿਟੀ ਨਹੀਂ ਹੈਗੀ, ਠੀਕ ਹੈ ਜੀ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ, ਠੀਕ ਹੈ ਜੀ। ਸਾਰਾ ਡਿਜੀਟਲ ਦੁਪੱਟਾ ਮਿਲ ਰਿਹਾ ਤੁਹਾਨੂੰ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਹੈਗਾ ਪੀਸ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਆ ਗਿਆ lemon shade, yellow lemon tone ਦੇ ਉੱਪਰ ਇਹ ਆ ਗਿਆ। ਬਹੁਤ ਪਿਆਰਾ ਕਲਰ ਹੈ ਵੀ, ਇਦਾਂ ਰਹੂਗੀ ਇਹਦੀ ਲੁੱਕ। ਆ ਲਓ ਜੀ, ਨਾਲ ਇਹਦੇ ਸੇਮ ਆ ਰਹੀ ਆ ਬਾਟਮ, ਸੇਮ ਵਿਸਕੋਸ ਮਸਲੀਨ ਦੀ ਬਾਟਮ ਆ ਰਹੀ ਆ। ਬਹੁਤ ਪਿਆਰਾ ਕਲਰ ਚਾਰਟ ਆ, ਬਹੁਤ ਹੀ ਸੋਹਣਾ ਜਿਹਾ। ਤੇ ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ, ਸੇਮ ਵਿਸਕੋਸ ਔਰਗੈਂਜ਼ਾ ਦਾ ਹੀ ਆ ਰਿਹਾ ਦੁਪੱਟਾ, ਬਿਲਕੁਲ ਹੀ ਸੌਫਟ ਆ, ਬਹੁਤ ਪਿਆਰਾ ਦੁਪੱਟਾ ਵਾ। ਤੇ ਨੰਬਰ ਰਹੂਗਾ ਜੀ ਇਹਦਾ ਨੌ, ਨੌ ਨੰਬਰ ਇਹ ਸੂਟ ਰਹੂਗਾ। ਤੇ ਅੱਜ ਦੀ ਵੀਡੀਓ ਦਾ ਲਾਸਟ ਪੀਸ ਹੈਗਾ ਜੀ, ਇਹ ਵਾਈਟ ਕਲਰ ਆ, ਆਫ ਵਾਈਟ ਜਿਹਾ ਕਹਿ ਸਕਦੇ ਆ ਆਪਾਂ, ਕਰੀਮੀ ਆਫ ਵਾਈਟ ਜਿਹਾ ਸ਼ੇਡ ਆ। ਇਹ ਵੀ ਕਲਰ ਬਹੁਤ ਪਿਆਰਾ ਲੋ, ਚੈੱਕ ਕਰੋ ਕਲਰ ਦੀ ਲੁੱਕ। ਪ੍ਰੋਪਰ ਸਰਦਾਰੀ ਸੂਟ ਨੇ, ਕਲਰ ਚੁਆਇਸ ਇੰਨੀ ਸੋਹਣੀ ਆ, ਇੰਨੇ ਪਿਆਰੇ ਆਏ ਨੇ ਨਾ ਇਹ ਬਹੁਤ ਜ਼ਿਆਦਾ। ਦੋਨੇ ਸੀਟਾਂ ਦੇ ਕਲਰ ਪੂਰੇ ਸੁਪਰ ਨੇ ਤੇ ਕਲੈਕਸ਼ਨ ਵੀ ਸਭ ਤੋਂ ਯੂਨੀਕ ਜਿਹੜੀ ਇਸ ਟਾਈਮ ਪੂਰੇ ਟ੍ਰੈਂਡਿੰਗ 'ਚ ਆ। ਆਹ ਵਾਲਾ ਕੰਮ ਹੋਇਆ, ਸਾਰੀਆਂ ਭੈਣਾਂ ਬਹੁਤ ਡਿਮਾਂਡ ਕਰ ਰਹੀਆਂ ਸੀ, ਦੀਦੀ ਤੁਸੀਂ ਲੈ ਕੇ ਨਹੀਂ ਆਉਂਦੇ, ਜਿਨ੍ਹਾਂ ਦੇ ਉੱਪਰ ਇਸ ਤਰ੍ਹਾਂ ਆਰੀ ਦਾ ਕੰਮ, ਥ੍ਰੈਡ ਦਾ ਕੰਮ ਪੂਰਾ ਜਾਲ ਦੇ ਵਿੱਚ ਆ ਰਿਹਾ, ਬਿਲਕੁਲ ਸਰਦਾਰੀ ਜਿਹੀ ਲੁੱਕ ਦਿੰਦੇ ਨੇ ਇਹ ਵਾਲੇ ਸੂਟ, ਹਨਾ। ਸੋ ਤੁਹਾਡੀ ਡਿਮਾਂਡ ਤੇ ਇਹ ਵਾਲੀ ਚੀਜ਼ ਅਸੀਂ ਲੈ ਕੇ ਆਏ ਹਾਂ। ਦੇਖੋ ਇਹਦਾ ਕਲਰ, ਇਹ ਪ੍ਰੋਪਰ ਵਾਈਟ ਜਿਹਾ ਨਹੀਂ ਹੈਗਾ, ਯਾਨੀ ਕਿ ਕਰੀਮੀ ਜਿਹਾ ਕਲਰ ਕਹਿ ਸਕਦੇ ਹੋ, ਬਹੁਤ ਸੋਹਣਾ ਹੈਗਾ। ਪ੍ਰੋਪਰ ਕਲਰ ਵੀਡੀਓ ਦੇ ਵਿੱਚ ਆ ਰਿਹਾ, ਕੈਪਚਰ ਹੋ ਰਿਹਾ ਵਾ। ਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈਣਾ ਤੇ ਆਰਡਰ ਕਰਨਾ, ਠੀਕ ਹੈ ਜੀ। ਆ ਲਓ, ਨਾਲ ਇਹਦਾ ਦੁਪੱਟਾ, ਦੁਪੱਟਾ ਇਹਦਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਇਸ ਤਰ੍ਹਾਂ ਟੂ ਸ਼ੇਡਡ ਜਿਹੇ ਸਾਰੇ ਦੁਪੱਟੇ ਬਣੇ ਆ, ਜਿੱਦਾਂ ਦੇ ਸ਼ੇਡ ਨਾ ਹੈਗੇ ਨੇ ਇਹਦੇ ਵਿੱਚ ਸੂਟਾਂ ਦੇ ਵਿੱਚ, ਉਦਾਂ ਦੇ ਸੇਮ ਦੁਪੱਟਿਆਂ ਦੇ ਵਿੱਚ ਨੇ। ਬਹੁਤ ਸੋਹਣੇ ਦੁਪੱਟੇ ਨੇ ਔਰਗੈਂਜ਼ਾ ਦੇ ਲੱਗੇ ਹੋਏ ਨਾਲ।
ਇਹਦਾ ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ, ਬਹੁਤ ਪਿਆਰੀ ਲੈ ਕੇ ਆਈ ਹਾਂ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਇਆ, ਉਹ ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਭੈਣਾਂ ਤੱਕ ਪਹੁੰਚਦਾ ਕਰੋ ਜੀ, ਹੋਰ ਭੈਣਾਂ ਨੂੰ ਸਾਡੇ ਤੱਕ ਪਹੁੰਚਦਾ ਕਰੋ। ਇੰਨੀ ਕੁ ਸ਼ੇਅਰ ਤੁਸੀਂ ਕਰ ਸਕਦੇ ਹੋ ਤਾਂ ਕਿਉਂਕਿ ਤੁਹਾਡੇ ਸਾਰਿਆਂ ਦੀ ਹੈਲਪ ਨਾਲ ਹੀ ਹੁਣ ਤੱਕ ਤੁਹਾਡੇ ਤੱਕ ਪਹੁੰਚੀਆਂ ਤੇ ਅੱਗੇ ਜਿਹੜੀਆਂ ਹੋਰ ਭੈਣਾਂ ਤੱਕ ਪਹੁੰਚਣਾ, ਉਹ ਵੀ ਤੁਹਾਡੀ ਹੈਲਪ ਨਾਲ ਹੀ ਪਹੁੰਚਣਾ, ਠੀਕ ਹੈ ਜੀ। ਤੇ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।